ਜਿਸ ਵਕਤ ਪ੍ਰਮਾਤਮਾ ਮਨੁੱਖ ਦੇ ਅੰਤਰਾਤਮੇ ਵਿੱਚ ਪ੍ਰਵੇਸ਼ ਕਰਦਾ ਨਹੀਂ ਪਤਾ ਚੱਲਦਾ ਬੜੇ ਸੁਖ ਸਮਰੂਪ ਵਿੱਚ ਆਉਂਦਾ ਇਹ ਤੇ ਉਦੋਂ ਪਤਾ ਚੱਲਦਾ ਜਦ ਜ਼ਿੰਦਗੀ ਬਦਲ ਗਈ ਸਭ ਕੁਝ ਬਦਲ ਗਿਆ ਕਹਿੰਦਾ ਹੈ ਇੱਥੇ ਗੱਲ ਕੁਝ ਹੋਰ ਇਸ ਨੂੰ ਸਤਿਗੁਰੂ ਕਹਿੰਦੇ ਨੇ ਘਾਲ ਨਾ ਮਿਲਿਓ ਸੇਵ ਨਾ ਮਿਲਿਓ ਮਿਲਿਓ ਆਏ ਅਚਿੰਤਾ ਬੜੀ ਘਾਲ ਨਾ ਘਾਲੀ ਗੱਲ ਨਹੀਂ ਬਣੀ ਬੜੀ ਸੇਵਾ ਕੀਤੀ ਗੱਲ ਨਹੀਂ ਬਣੀ ਬੜੇ ਜਪ ਤਪ ਕੀਤੇ ਗੱਲ ਨਹੀਂ ਬਣੀ ਇੱਕ ਦਿਨ ਅਚਨਚੇਤ ਗੱਲ ਬਣ ਗਈ ਅਚਨਚੇਤ ਕੁਝ ਪਤਾ ਵੀ ਨਹੀਂ ਜ਼ਿੰਦਗੀ ਬਦਲ ਗਈ ਸਾਰਾ ਜੀਵਨ ਬਦਲ ਗਿਆ ਸਾਰਾ ਕਬੀਰ ਕੰਨ ਜਿਹੜੀ ਮੋਟੀ ਮੱਤ ਸੀਨਾ ਤੋਂ ਰੱਬ ਚੁਰਾ ਕੇ ਲੈ ਗਿਆ ਕਹੋ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਿਧ ਪਾਈ ਚੋਰ ਚੁਰਾ ਕੇ ਲੈ ਜਾਂਦਾ ਬਦਲੇ ਚ ਕੁਝ ਨਹੀਂ ਦਿੰਦਾ ਕੁਝ ਰਕਦਾ ਉਥੇ ਥੋੜੀ ਹੈ ਪਰ ਰੱਬ ਐਸਾ ਚੋਰ ਹੈ ਬੰਦੇ ਦੀ ਮੋਤੀ ਮਤ ਚੁਰਾ ਕੇ ਲੈ ਜਾਂਦਾ ਆਪਣੀ ਸੂਖ ਸਮਤ ਦੇ ਕੇ ਚਲਾ ਜਾਂਦਾ ਉਹ ਰੱਖ ਜਾਂਦਾ ਹੈ ਉਹ ਚੋਰ ਐਸਾ ਹੈ ਐਸ ਵਾਸਤੇ ਸਨਮਾਨਿਤ ਹੈ ਵਰਨਾ ਚੋਰ ਜੋ ਕੁਝ ਲੈ ਜਾਂਦਾ ਬਦਲੇ ਚ ਰੱਖਦਾ ਕੁਝ ਨਹੀਂ ਹੈ ਪਰ ਪ੍ਰਮਾਤਮਾ ਐਸਾ ਚੋਰ ਹੈ ਦੁੱਖ ਚੁਰਾ ਲੈਂਦਾ ਹੈ ਬਦਲੇ ਚ ਸੁਖ ਦੇ ਜਾਂਦਾ ਸੋਗ ਤੇ ਚਿੰਤਾ ਚੁਰਾ ਲੈਂਦਾ ਹੈ ਪਰਮ ਆਨੰਦ ਦੇ ਜਾਂਦਾ ਹੈ ਭੈ ਚੁਰਾ ਲੈਂਦਾ ਹੈ ਨਿਰਭੈ ਦੇ ਜਾਂਦਾ ਹੈ ਔਗਣ ਚੁਰਾ ਲੈਂਦਾ ਹੈ ਗੁਣ ਦੇ ਜਾਂਦਾ ਹੈ ਕਬੀਰ ਕਹਿੰਦੇ ਮੇਰੀ ਮਤ ਚੁਰਾ ਲੈ ਗਿਆ ਆਪਣੀ ਮਤ ਦੇ ਗਿਆ ਕਹੋ ਕਬੀਰ ਬੁੱਧ ਹਰ ਲਈ ਮੇਰੀ ਹਰ ਹੁਣ ਚੋਰ ਚੁਰਾ ਲਈ ਔਰ ਜੇ ਸ਼ਬਦ ਕੋਸ਼ ਦੇ ਚ ਮੈਂ ਇਸ ਦੇ ਅਰਥ ਪੜੇ ਯਕੀਨ ਜਾਣੋ ਮੈਨੂੰ ਯਕੀਨ ਨਹੀਂ ਹੁੰਦਾ ਭਈ ਹਰੀ ਦੇ ਅਰਥ ਚੋਰ ਹਰਨ ਹੋ ਗਿਆ ਫਲਾਣੇ ਨੇ ਹਰ ਲਿਆ ਚੁਰਾ ਲਈ ਖੋਲੇ ਔਰ ਸਭ ਤੋਂ ਜ਼ਿਆਦਾ ਨਾਮ ਪ੍ਰਮਾਤਮਾ ਦਾ ਹਿੰਦੁਸਤਾਨ ਵਿੱਚ ਹਰੀ ਲਿਆ ਜਾਂਦਾ ਹਰੀ ਚੋਰ ਚੋਰ ਕਮਾਲ ਦੀ ਗੱਲ ਇਹ ਨਾਮ ਦਰਸ਼ਨ ਵਾਹ ਕਹੀਏ ਜੈਸੇ ਜੈਸੇ ਉਸ ਦੇ ਨੇੜੇ ਆਉਣਾ ਦੁੱਖ ਚੁਰਾ ਲੈਂਦਾ ਪਤਾ ਹੀ ਨਹੀਂ ਚਲੇਗਾ ਆਗੁਣ ਚੁਰਾ ਲੈਂਦਾ ਸੰਤਾਪ ਚੁਰਾ ਲੈਂਦਾ ਸੋਗ ਤੇ ਫਿਕਰ ਚੁਰਾ ਲੈਂਦਾ ਤੇ ਬਗਲ ਬਦਲੇ ਚ ਦੇ ਦਿੰਦਾ ਆਨੰਦ ਬੇਫਿਕਰੀ ਨਿਸ਼ਚਿੰਤਾ ਨਿਰਭੈ ਐਸਾ ਚੋਰ ਹੈ ਕਬੀਰ ਕਹਿੰਦੇ ਮੇਰੀ ਜਿਹੜੀ ਮੋਟੀ ਮਤਸੀਨਾਂ ਤੋਂ ਚੁਰਾ ਕੇ ਲੈ ਗਿਆ ਜਪਦਿਆਂ ਜਪਦਿਆਂ ਅਚਨਚੇਤ ਪਤਾ ਚੱਲਦਾ ਹੈ ਕਿ ਮੈਂ ਦਾਰਸ਼ਨਿਕ ਹੋ ਗਿਆ ਵਿਚਾਰਕ ਹੋ ਗਿਆ ਬਾਰਕੀਆਂ ਨੂੰ ਸਮਝਣ ਵਾਲਾ ਹੋ ਗਿਆ ਮੋਟੀ ਅਕਲ ਗਈ ਉਹ ਠੁੱਲੀ ਅਕਲ ਉਹ ਮੋਟੀ ਅਕਲ ਉਹ ਚਲੀ ਗਈ ਹੁਣ ਤੇ ਹਰ ਗੱਲ ਦੀ ਸਮਝ ਪੈਣ ਲੱਗ ਪਈ ਹੈ ਮੈਂ ਫਿਰ ਅਰਜ਼ ਕਰਾਂ ਪੁਰਾਣੇ ਜ਼ਮਾਨੇ ਦੇ ਵਿੱਚ ਟੀਕੇ ਨਹੀਂ ਸਨ ਇਤਨੇ ਕਥਾਕਾਰ ਨਹੀਂ ਸਨ ਵਿਆਖਿਆਕਾਰ ਨਹੀਂ ਸਨ ਇਤਨੇ ਗੁਣੀ ਗਿਆਨੀ ਨਹੀਂ ਸਨ ਲੇਕਿਨ ਬ੍ਰਹਮ ਗਿਆਨੀ ਬਹੁਤ ਜ਼ਿਆਦਾ ਸਨ ਭਗਤ ਬਹੁਤ ਜ਼ਿਆਦਾ ਸਨ ਸੰਤ ਬਹੁਤ ਜ਼ਿਆਦਾ ਸਨ ਸਾਡੇ ਵਿੱਚ ਤੇ ਹੁਣ ਜਿੰਨੀਆਂ ਕਿਤਾਬਾਂ ਨੇ ਜਿੰਨਾ ਲਿਖਿਆ ਜਾ ਚੁੱਕਿਆ ਹੈ ਜਿੰਨਾ ਬੋਲਿਆ ਜਾ ਚੁੱਕਿਆ ਹੈ ਤੇ ਜਿੰਨਾ ਬੋਲਿਆ ਜਾ ਰਿਹਾ ਹੈ ਇਹ ਤੇ ਉਸ ਨਾਲੋਂ ਹਜ਼ਾਰਾਂ ਗੁਣਾ ਜ਼ਿਆਦਾ ਹੈ ਤੇ ਬ੍ਰਹਮ ਗਿਆਨੀ ਕਿਉਂ ਨਹੀਂ ਦਰਸਲ ਉਦੋਂ ਲੋਕ ਜਪਦੇ ਸਨ ਤੇ ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਸੀ ਗੱਲ ਸਮਝ ਪੈ ਜਾਂਦੀ ਸੀ ਹੁਣ ਲੋਕ ਜਪਦੇ ਨੇ ਗੱਲ ਜਿਹੜੀ ਇਤਨੀ ਸਾਹਿਬ ਕੰਮ ਜੇ ਜਪਣਾ ਨਹੀਂ ਤੇ ਸਭ ਕੁਝ ਫਜ਼ੂਲ ਹੈ ਜਪੋ ਹਤਾ ਇੱਕੋ ਨਾਮਾ ਅਵਰ ਨਿਰਾਫਲ ਕਾਮਾ ਬਾਕੀ ਤੇ ਸਾਰੇ ਫਜ਼ੂਲ ਨੇ ਜਪ ਇੱਕ ਨਾਮ ਜਪ ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਹੈ ਜਪਦਿਆਂ ਜਪਦਿਆਂ ਗੱਲ ਦੀ ਸਮਝ ਪੈ ਜਾਂਦੀ ਹੈ ਜਪਦਿਆਂ ਜਪਦਿਆਂ ਮਤ ਸੂਖਸ਼ਮ ਹੋ ਜਾਂਦੀ ਹੈ ਮਤ ਬਾਰੀਕ ਹੋ ਜਾਂਦੀ ਹੈ ਤੇ ਕਬੀਰ ਕਹਿੰਦੇ ਨੇ ਮਤ ਜਦ ਬਾਰੀਕ ਹੁੰਦੀ ਹੈ ਤੇ ਉਹੀ ਉਸ ਮੋਕਸ਼ ਦਵਾਰ ਤੋਂ ਲੰਘਦੀ ਹੈ ਉਹੀ ਧਰਮ ਦਵਾਰ ਤੋਂ ਲੰਘਦੀਏ ਉਹੀ ਗੁਰੂ ਦਵਾਰੇ ਦੇ ਵਿੱਚ ਪ੍ਰਵੇਸ਼ ਕਰਕੇ ਗੁਰੂ ਨੂੰ ਮਿਲਦੀਏ ਬਾਕੀ ਨਹੀਂ ਮਿਲਦੀ ਮੋਟੀ ਅਕਲ ਵਾਲਾ ਗੁਰਦਵਾਰੇ ਆ ਕੇ ਵੀ ਖਿਮਾ ਕਰਨੀ ਗੁਰੂ ਨੂੰ ਨਹੀਂ ਮਿਲੇਗਾ ਕੋਈ ਮੁਲਾਕਾਤ ਨਹੀਂ ਇਸਦੀ ਗੁਰੂ ਨਾਲ ਮੋਟੀ ਅਕਲ ਵਾਲਾ ਮੰਦਰ ਚਲਾ ਵੀ ਗਿਆ ਹੈ ਤੇ ਉਹਦਾ ਭਗਵਾਨ ਨਾਲ ਕੋਈ ਸੰਬੰਧ ਨਹੀਂ ਹੈ ਮੋਟੀ ਅਕਲ ਵਾਲਾ ਅਗਰ ਖਿਮਾ ਕਰਨੀ ਖਾਨਾ ਕਾਬਜ ਚਲਾ ਵੀ ਗਿਆ ਨਾ ਤੇ ਖੁਦਾ ਨੂੰ ਨਹੀਂ ਮਿਲਿਆ ਮੈਂ ਹਰ ਸਾਲ 10 12 ਦਿਨ ਦਸੰਬਰ ਵਿੱਚ ਕਾਇਤ ਦੇ ਚਾਉਣਾ ਅਤਕੀ ਇੱਕ ਅਜੀਬੋ ਗਰੀਬ ਦੀਆਂ ਘਟਨਾ ਘਟ ਗਈ। ਦੋ ਤਿੰਨ ਦਿਨ ਕਿਧਰੇ ਇੱਕ ਸ਼ੇਖ ਆਂਦਾ ਰਿਹਾ। ਤੇ ਉਹਨੂੰ ਉਰਦੂ ਬਹੁਤ ਅੱਛੀ ਆਉਂਦੀ ਸੀ। ਕਿਧਰੇ ਕਰਾਚੀ ਦੇ ਚਰੇ ਆ ਸੀ ਪਾਕਿਸਤਾਨ ਦੇ ਤੇ ਉਰਦੂ ਚੰਗੀ ਬੋਲ ਲੈਂਦਾ ਸੀ। ਥੋੜੀ ਜਿਹੀ ਮਿਤਰਤਾ ਹੋ ਗਈ। ਤੇ ਮੈਨੂੰ ਕਹਿਣ ਲੱਗਾ ਜਿਹੜਾ ਸਾਡਾ ਖੁਦਾ ਹੈ ਨਾ ਇਹ ਬਹੁਤ ਵੱਡਾ ਹੈ। ਬਾਕੀਆਂ ਨਾਲ। ਤੇ ਮੈਨੂੰ ਨੂੰ ਪਤਾ ਸੀ ਮੈਂ ਕਿਹ ਮੁਲਕ ਵੀ ਇਹਨਾਂ ਦਾ ਹੈ ਤੇ ਕਰੋਦੀ ਵੀ ਬੜੇ ਹੁੰਦੇ ਨੇ। جی ہوں میں خدا چھوٹا ہے تعلق مینو چھوٹا کر کے رکھ دینا آخنا ہے ہوں نکل نکل تو میں اپنے ڈنگ نہ فروزے نال گل کی خدا تیرا وڈا ہے کس ڈھنگ کس سبوت کس آدھار سے کہہ رہے ہیں کی وڈیائی اس کی ہے تو آخر لگا سڈے جتنے مسلم دیش نے نا زمین دے تھلے تیل ہے دولت دے دریا پہ چلتے سا خدا ہے اِسی اس دی پرشتش کر رہے ہاں تو اے خدا سا بہت بڑا ہے باقی اندھا چھوٹا ہے سا خدا بہت بڑا ہے وا اپنی طرف ہوں تو ہوں اے آنکھے یہ آخری خدا نو منو جڑا بہت بڑا ہے تو میں کھا میں تو پچھلے دن ہی ٹی وی تے بھی دیکھے آئے کہ کچھ سینس دانا نے کہہ دیتا ہے جڑا تیل ہے تھوڑا کویت نکلتا پیا یہ بائی سال تو بعد نہیں نکلے گا صرف بائی سال نکلنا جو وگیانکا بی نے کہہ دیتا ہے جو سینس دانا نے کہہ دیتا ہے تے ہون تیل نکل دا پہ ہے تے خدا وڈا ہے تے جب بائی سال بعد نہیں نکلے گا پھر تے چھوٹا ہی ہو جائے گا نا ادو خدا چھوٹا ہو جائے گا تے میں کہ تیل بھی دس بارہ پندرہ سال تو نکل رہے ہیں پہلے نہیں نکل نکلتا سی اسی بدو سے در در اتنے کھان دے سے ادوں خدا چھوٹا سی تے میں نے کہنے لگے تو مینو کہفر دیا گلا کر دوں کفر بولتا ہے ਤੇ ਮੈਂ ਕਿਹਾ ਮੈਨੂੰ ਪਹਿਲੇ ਹੀ ਪਤਾ ਸੀ ਤੂੰ ਇਹ ਕੁਝ ਕਹਿਣਾ ਤੇ ਮੈਂ ਕਹਾਂ ਆਪਣੇ ਖੁਦਾ ਦੀ ਵਡਿਆਈ ਉਸ ਨਜ਼ਰੀਏ ਨਾਲ ਵੇਖ ਅੱਜ ਤੋਂ 15 20 ਸਾਲ ਪਿੱਛੇ ਚਲਾ ਜਾ ਫਿਰ ਵੇਖ ਉਹਨੋਂ ਖੁਦਾ ਕੀ ਸੀ ਤੇ 22 ਸਾਲ ਬਾਅਦ ਇਹ ਖੁਦਾ ਕੀ ਹੋਵੇਗਾ ਇਸ ਢੰਗ ਨਾਲ ਵੇਖ ਹੋਣ ਦੀ ਗੱਲ ਛੱਡ ਉਹ ਤੇ ਠੀਕ ਮੰਦੇ ਹਨ ਤੇਲ ਦੇ ਦਰਿਆ ਚੱਲਦੇ ਤੇ ਜਿਹੜਾ ਕੁਝ ਦਿਨ ਪਹਿਲੇ ਛੋਟਾ ਸੀ ਤੇ ਜਿਹੜਾ ਕੁਝ ਦਿਨ ਬਾਅਦ ਛੋਟਾ ਹੋ ਜਾਵੇਗਾ ਉਹ ਅੱਜ ਵੀ ਵੱਡਾ ਨਹੀਂ خدا کوئی ویکتی تھوڑی ہے خدا کوئی تیرا میرا تھوڑی ہے اتے آپن باپ پہ نہ ہی کسی کو بھاون کو ہر راجہ کبیر کے دن کوئی دعویٰ نہیں کر سکتا میرا ہی پہ ہوئے رب صرف میرا ہی. میرا ہے میں اپنے مکان تے دعویٰ کر سکتا میرا ہے میں اپنے دھن تے دعویٰ کر سکتا یہ چھوٹھا دعویٰ میں اپنے تن تے بھی کر سکتا میرا تن ہے میرے کپڑے نے میرے بچے نے حالانکہ نہیں ہے پر میں ایسا کہہ سکتا لیکن میرے شبد دا جوڑ اسی رب نال نہیں جوڑ سکتے میرا ہی رب ہے یا میرا ہی گرو ہے نہیں کہہ سکتے یا میرا ہی گردوارا ہے اتنا بھی کہہ دو نا گزلاخی معاف گردوے دی عظمت گھٹا دیتی گردوارے دی مہمائی گھٹا دیتی گردوارے دا رس گھٹا دیتا گردوارے دی مہانتا گھٹا دیتی صرف میرا ہی گردوارا ہے اتنا کہہ دیتا ہے ਤੁਸੀਂ ਗੁਰੂ ਦੀ ਗੱਲ ਹੀ ਨਹੀਂ ਸਮਝੀ ਤੇ ਤੁਹਾਨੂੰ ਜਿਵੇਂ ਉਹ ਸ਼ੇਖ ਕਹਿ ਰਿਹਾ ਸੀ ਸਾਡਾ ਖੁਦਾ ਵੱਡਾ ਹੈ ਬਹੁਤ ਵੱਡਾ ਹੈ ਉਹ ਤੇ ਉਸ ਆਧਾਰ ਦੇ ਹੋਇਆ ਕਿਸੇ ਜ਼ਾਤ ਕਰਕੇ ਕਿਸੇ ਬਰਾਦਰੀ ਕਰਕੇ ਕਿਸੇ ਕੁੱਲ ਕਰਕੇ ਕਿਸੇ ਕੱਟ ਕਰਕੇ ਆਖੋ ਇਹ ਗੁਰਦੁਆਰਾ ਸਿਰਫ ਮੇਰਾ ਹੈ ਪੁਰਖਾ ਮੇਰੇ ਦੀ ਮੋਹਰ ਲਾਉਂਦੇ ਉਹ ਪਦਾਰਥ ਬਣ ਜਾਂਦਾ ਹੈ ਉਹ ਗੁਰੂ ਨਹੀਂ ਹੈ ਉਹ ਰੱਬ ਨਹੀਂ ਹੈ ਉਹਦੇ ਤੇ ਮੇਰੇ ਦੀ ਮੋਹਰ ਨਹੀਂ ਲਾਈ ਜਾਂਦੀ ਹੁਣ ਜੇ ਮੈਂ ਆਖਾਂ ਇਹ ਸੂਰਜ ਸਿਰਫ ਮੇਰਾ ਹੈ ਤੇ ਇਤਨਾ ਕਹਿਣਾ ਮੇਰਾ ਕਿਤਨਾ ਝੂਠ ਬਹੁਤ ਵੱਡਾ ਛੋਟਾ ਸਿਰਫ ਮੇਰਾ ਥੋੜੀ ਹੈ ਤੇ ਸਾਰੀ ਦੁਨੀਆ ਦਾ ਹੈ ਸਾਰੀ ਦੁਨੀਆ ਨੂੰ ਰੋਸ਼ਨੀ ਦੇ ਰਿਹਾ ਹੈ ਤੇ ਮੈਂ ਮੇਰੇ ਹੋਣ ਦਾ ਦਾਵਾ ਕਰਾਂ ਕਿਉਂਕਿ ਮੇਰੇ ਘਰ ਦੇ ਚ ਰੋਸ਼ਨੀ ਹੈ ਇਹਦੀ ਕਿਰਨ ਮੇਰੇ ਘਰ ਦੇ ਚ ਆਉਂਦੀ ਹੈ ਇਸ ਵਾਸਤੇ ਸੂਰਜ ਮੇਰਾ ਹੈ ਠੀਕ ਹੈ ਕਿਰਨ ਮੇਰੇ ਘਰ ਦੇ ਚ ਆ ਰਹੀ ਹੈ ਠੀਕ ਹੈ ਰੋਸ਼ਨੀ ਮੇਰੇ ਘਰ ਦੇ ਚ ਆ ਰਹੀ ਹੈ ਤੇ ਲੇਕਿਨ ਫਿਰ ਵੀ ਮੈਂ ਆਖਾਂ ਮੇਰਾ ਹੈ ਸੂਰਜ ਇਹ ਤੇ ਝੂਠ ਹੈ ਨਿਹੜਾ ਹੀ ਝੂਠ ਹੈ ਰੱਬ ਮੇਰਾ ਹੈ ਮੈਂ ਫਿਰ ਅਰਜ਼ ਕਰਾਂ ਜੋ ਸਿਰਫ ਮੇਰਾ ਹੈ ਉਹ ਰੱਬ ਨਹੀਂ ਹੈ ਤੇ ਜੋ ਰੱਬ ਹੈ ਉਹ ਸਿਰਫ ਮੇਰਾ ਨਹੀਂ ਇਹਨੂੰ ਆਲਮ ਇੰਜ ਕਹਿੰਦੇ ਨੇ ਜੋ ਸੱਚ ਹੈ ਉਹ ਸਿਰਫ ਮੇਰਾ ਨਹੀਂ ਹੈ ਔਰ ਜੋ ਸਿਰਫ ਮੇਰਾ ਹੈ ਉਹ ਸੱਚ ਵੀ ਨਹੀਂ ਹੈ ਉਹਦੀ ਤੇ ਸੀਮਾ ਬਣ ਗਈ ਉਹਦੇ ਕੁਝ ਵੀ ਨਹੀਂ ਜੋ ਗੁਰੂ ਹੈ ਉਹ ਸਿਰਫ ਮੇਰਾ ਨਹੀਂ ਹੈ ਔਰ ਜੋ ਸਿਰਫ ਮੇਰਾ ਹੀ ਹੈ ਬਾਕੀ ਕਿਸੇ ਦਾ ਨਹੀਂ ਉਹ ਗੁਰੂ ਨਹੀਂ ਹੈ ਇੰਨੀ ਮਹਿਰਜ਼ ਕਰਦੇ ਆ ਇਸ ਗੱਲ ਨੂੰ ਸਮਝਣਾ ਪਰ ਫਿਰ ਕਬੀਰ ਦੇ ਬੋਲ ਚੇਤੇ ਆਂਦੇ ਨੇ ਮਨ ਤੋਂ ਮੈ ਗਲ ਹੋਏ ਰਹਾ ਨਿਕ ਸਿਓ ਕਿਉਂ ਕਰ ਜਾਏ ਹੁਣ ਗੁਰੂ ਦੀ ਇਹ ਗੱਲ ਕੌਣ ਸਮਝੇ ਉਹ ਮੱਝ ਉਹ ਹਾਥੀ ਲੰਗੇ ਕਿਵੇਂ ਉਸ ਦਰਵਾਜ਼ੇ ਚ ਕਿਸ ਤਰ੍ਹਾਂ ਲੰਗੇ ਪੁਰਾਣੇ ਜ਼ਮਾਨੇ ਚ ਲੋਕੀ ਜਪ ਕਰਦੇ ਸਨ ਬੁੱਧੀ ਸੂਖਸ਼ਮ ਹੋ ਜਾਂਦੀ ਸੀ ਬ੍ਰਹਮ ਗਿਆਨੀ ਸੰਤ ਮਹਾਪੁਰਸ਼ ਬੁਥੇ ਰਹੇ ਤੇ ਹੁਣ ਕਥਾ ਕਹਾਣੀਆਂ ਤੇ ਬਹੁਤ ਨੇ ਬਹੁਤ ਕੁਝ سلسلہ ਹੈ ਬੜੀ ਗੱਲ ਹੈ ਜਪ ਨਹੀਂ ਹੈ تے جی جپ نہ ہوئے تو گرنانی کے اندن سب کچھ نصفل جپو تا ایکو ناما اور نرافل کاما نصفل سب نصفل اگر جپ نہیں ہے جپ کر دیا ہی مت باریک ہوئے گی کیرتن اس واسطے سننا ہے جپ کر سکیے کتھا اس واسطے سننی ہے جپ کر سکیے ویا اس واسطے سننی ہے جپ کر سکیے جپ نہیں کی تا اکل موٹی تے موٹی اکل اس دروازے چو نہیں لنگ سکے گی ਤੋ ਇੱਕ ਗੁੰਡਲ ਨਹੀਂ ਦੇ ਸੰਬੰਧ ਦੇ ਜੋ ਬਾਰੀਕ ਗਲ ਗੁਰਬਾਣੀ ਨੇ ਕਹੀ ਹੈ ਉਹ ਵੀ ਮੈਂ ਸਮਝਾਂਗਾ ਕਿ ਜਿਹੜੇ ਮੋٹے ਯੋਗੀ ਨੇ ਉਹਨਾਂ ਦੀ ਸਮਝ ਚ ਨਹੀਂ ਆਏਗੀ ਜੋ ਸਰੀਰ ਦੀ ਸਿਰਫ ਐਕਸਰਸਾਈਜ਼ ਨੂੰ ਵਰਜਿਸ਼ ਨੂੰ ਹੀ ਧਰਮ ਸਮਝੀ ਬੈਠੇ ਨੇ ਰੱਬ ਦੀ ਪ੍ਰਾਪਤੀ ਸਮਝੀ ਬੈਠੇ ਪਰਮਾਤਮਾ ਦੀ ਪ੍ਰਾਪਤੀ ਸਮਝੀ ਬੈਠਣ ਉੱਠੋ ਬੈਠੋ ਐਂਜ ਹੱਥ ਕਰੋ ਐਂਜ ਪੈਰ ਕਰੋ ਐਂਜ ਸਵਾਸ ਲਓ ਪੁਰਖਾਇ ਤੇ ਸਰੀਰ ਦੀ ਸਾਧਨਾ ਹੈ ਤੇ ਇਸ ਤਰ੍ਹਾਂ ਦੀ ਸਾਧਨਾ ਦੇ ਨਾਲ ਜੇ ਰੱਬ ਮਿਲਦਾ ਹੈ ਤੇ ਬੜੀ ਸੌਖੀ ਗੱਲ ਹੈ कुंडलिनी सुरजी सत्संगत परमानंद गुरुमुख मचा एक मिनट में थोड़ा होलोन खत नेम कर कोठड़ी बांधी शरीर दे च छ चक्र मने गएन खट कहनन छै नो नाभि तो थल्ले एक चक्र है जिन्न मूलाधार कहंदे ते उस मूलाधार दे चक्र थल्ले ए कुंडलिनी कुंडलमार्क एक शक्ति सुत्ती पई ਇੰਜ ਜਿਵੇਂ ਕੋਈ ਸਪਨੇ ਖੁੜ ਦੇ ਚ ਇੰਜ ਬੈਟਰੀ ਹੁੰਦੀ ਏ ਗੁੰਦਲ ਮਾਰ ਕੇ ਇਸ ਤਰ੍ਹਾਂ ਮੂਲਾ ਧਾਰ ਚੱਕਰ ਦੇ ਉੱਪਰ ਇੱਕ ਦੂਸਰਾ ਚੱਕਰ ਹੈ ਸੰਵਿਸ਼ਟਾਨ ਇਸ ਤੀਸਰਾ ਚੱਕਰ ਹੈ ਮਣੀਪੁਰ ਇੱਕ ਚੌਥਾ ਚੱਕਰ ਹੈ ਅਨਾਹਤ ਇੱਕ ਪੰਜਵਾਂ ਚੱਕਰ ਹੈ ਉਸ ਨੂੰ ਕੰਠ ਦੇ ਚ ਮੰਨਦੇ ਨੇ ਵਿਸ਼ੁੱਧ ਇੱਕ ਛੇਵਾਂ ਚੱਕਰ ਹੈ ਤੇ ਮਸਤਕ ਦੇ ਚ ਉਹਨੂੰ ਆਗਿਆ ਚੱਕਰ ਮੰਨਦੇ ਨੇ ਉਸ ਚੱਕਰ ਨੂੰ ਵਿੰਨ ਕੇ ਜੈਸੀ ਕੁੰਡਲਨੀ ਅੱਗੇ ਜਾਂਦੀ ਹੈ ਤਾਂ ਕਨਨ ਦਸਮ ਦਵਾਰ ਖੁੱਲ ਗਏ ਇਹਦੇ ਕਪਾਟ ਖੁੱਲ ਗਏ ਉੱਥੇ ਹਜ਼ਾਰਾਂ ਪੰਖੜੀਆਂ ਵਾਲਾ ਕਮਲ ਫੁੱਲ ਖਿੜਿਆ ਹੋਇਆ ਹੈ ਔਰ ਉੱਥੇ ਕੁੰਡਲਨੀ ਇੰਜ ਮਸਤ ਹੋ ਕੇ ਬੈਠ ਜਾਂਦੀ ਜਿਵੇਂ ਭੌਰਾ ਕਮਲ ਵਿੱਚ ਲਪੇ-ਮਾਨ ਹੋ ਜਾਂਦਾ ਇਹਨਾਂ ਛੇ ਚੱਕਰਾਂ ਨੂੰ ਵਿੰਨ ਕੇ ਕਿਵੇਂ ਕੁੰਡਲਨੀ ਲੰਗਦੀ ਹੈ ਤੇ ਗੁਰਮਤਿ ਇਸ ਸੰਬੰਧ ਵਿੱਚ ਕੀ ਸਿੱਖਿਆ ਤੇ ਦਿਕਸ਼ਾ ਹੈ ਮੈਂ ਕੱਲ ਤੁਹਾਡੇ ਸਾਹਮਣੇ ਰੱਖਾਂਗਾ ਮੈਂ ਕੜੀ ਦੇਖ ਲਈਏ ਮੈਂ ਬੋਮਕਾ ਚੀ ਸਾਰਾ ਤੁਹਾਡਾ ਸਮਾਂ ਲੈ ਗਿਆ ਵਕਤ ਲੈ ਗਿਆ ਚੇਤੇ ਤੁਸੀਂ ਰੱਖ ਗੁਣਾ ਦਾ ਮਰਕਜ਼ ਹੈ ਕੇਂਦਰ ਹੈ ਉਹ ਗੁਣਾ ਦਾ ਨਹੀਂ ਜਿਵੇਂ ਕੋਈ ਪ੍ਰਸ਼ਨ ਕਰੇ ਕਿ ਪ੍ਰਕਾਸ਼ ਦਾ ਰੋਸ਼ਨੀ ਦਾ ਮਰਕਜ਼ ਕਿੱਥੇ ਹੈ ਸੈਂਟਰ ਕਿੱਥੇ ਹੈ ਤਾਂ ਬੱਚੇ ਨੇ ਵੀ ਕਹਿ ਦੇਣਾ ਹੈ ਰੋਸ਼ਨੀ ਦਾ ਮਰਕਜ਼ ਰੋਸ਼ਨੀ ਦਾ ਕੇਂਦਰ ਸੂਰਜ ਹੈ ਤੇ ਨਾਲ ਹੀ ਸਵਾਲ ਖੜਾ ਕਰ ਦਈਏ ਅੰਧਕਾਰ ਦਾ ਮਰਕਜ਼ ਕਿੱਥੇ ਹੈ ਹਨੇਰੇ ਦਾ ਸੈਂਟਰ ਕਿੱਥੇ ਹੈ ਕਿਧਰੇ ਵੀ ਨਹੀਂ ਰੋਸ਼ਨੀ ਦਾ ਨਾ ਹੋਣਾ ਹੀ ਅੰਧਕਾਰ ਹੈ ਲੇਕਿਨ ਰੋਸ਼ਨੀ ਦਾ ਕੇਂਦਰ ਹੈ ਗੁਣਾ ਦਾ ਕੇਂਦਰ ਹੈ ਔਗਣਾ ਦਾ ਕੋਈ ਕੇਂਦਰ ਨਹੀਂ ਗੁਣਾ ਦਾ ਕੇਂਦਰ ਪ੍ਰਮਾਤਮਾ ਹੈ ਅਕਾਲ ਪੁਰਖ ਹੈ ਸਭ ਗੁਣ ਤੇਰੇ ਮੈਂ ਨਾਹੀ ਕੋਇ ਬ੍ਰਹਮੰਡ ਦੇ ਵਿੱਚ ਜਿੰਨੀ ਰੋਸ਼ਨੀ ਹੈ ਸੂਰਜ ਦੀ ਹੈ ਆਤਮਾ ਵਿੱਚ ਜਿੰਨਾ ਚਾਨਣਾ ਹੈ ਪ੍ਰਮਾਤਮਾ ਦਾ ਹੈ ਅਕਾਲ ਪੁਰਖ ਦਾ ਹੈ ਮਰਕਜ਼ ਹੈ ਲੇਕਿਨ ਔਗਣਾ ਦਾ ਕੋਈ ਮਰਕਜ਼ ਨਹੀਂ ਹੈ ਉਹੀ ਕੇਂਦਰ ਨਹੀਂ ਹੈ ਆਗਣ ਕਿੱਥੋਂ ਆਉਂਦੇ ਨੇ ਇੰਜ ਕਹਿਣਾ ਪਏਗਾ ਰੋਸ਼ਨੀ ਦਾ ਨਾ ਹੋਣਾ ਹੀ ਅੰਧਕਾਰ ਹੈ ਆਗਣ ਅੰਧਕਾਰ ਹੈ ਗੁਣ ਪ੍ਰਕਾਸ਼ ਹੈ ਅਗਰ ਗੁਣ ਪ੍ਰਕਾਸ਼ ਹੈ ਤੋ ਸਰੀਰ ਦੇ ਵਿੱਚ ਇਹ ਪ੍ਰਕਾਸ਼ ਕਿਹੜੀ ਥਾਂ ਤੇ ਹੈ ਜਿਸ ਦੀ ਅਸੀਂ ਤਲਾਸ਼ ਕਰੀਏ ਕਿਉਂਕਿ ਸਰੀਰ ਦੇ ਵਿੱਚ उस परमात्मा दे अंश है कहो कबीर ए राम के अंश तो शरीर दे विच आखिर कोई merkezi स्थान होवेगा जडा दा संबंध ते वैसे पत्ते पत्ते नाल है हर शाख नाल ले, है लेकिन फिर भी जडा अपनी थां ते नहीं ओ रोशनी ओ प्रकाश जिस नु आत्मा परमात्मा कह देंदे ने ਸਰੀਰ ਦੇ ਅਖੀਰ ਕਿਹੜੀ ਥਾਂ ਤੇ ਹੈ ਇਸ ਸੰਬੰਧੇ 'ਚ ਜੋ ਗੁਰਮਤ ਦੇ 'ਚ ਗੁਰਬਾਣੀ ਦੇ ਅੰਦਰ ਜੋ ਵਿਚਾਰ ਆਈਆਂ ਨੇ ਉਹ ਮੈਂ ਥੜੇ ਸਾਹਮਣੇ ਰੱਖਾਂ ਤੇ ਉਸ ਰੋਸ਼ਨੀ ਨਾਲ ਸਾਡਾ ਸੰਬੰਧ ਕਿਉਂ ਨਹੀਂ ਜੁੜ ਸਕਿਆ ਜਦ ਕਿ ਰੋਸ਼ਨੀ ਸਾਡੇ ਅੰਦਰ ਹੈ ਉਸ ਪ੍ਰਮਾਤਮਾ ਨਾਲ ਸਾਡਾ ਸੰਬੰਧ ਕਿਉਂ ਨਹੀਂ ਜੁੜ ਸਕਿਆ ਜਦ ਕਿ ਉਹ ਬਿਲਕੁਲ ਨੇੜੇ ਹੈ ਕੋਹ ਲੈ ਭਗਤ ਕਬੀਰ ਤੇ ਕਹਿੰਦੇ ਨੇ ਮੇਰੀ ਮਤ ਬੌਰੀ ਮੈਂ ਰਾਮ ਬਿਸਾਰੇ ਹੋ ਕਿਨ ਬਿਦ ਰਹਿਨ ਰਹੋ ਰੀ ਸੇ ਜੇ ਰਮਤ ਨੈਨ ਨਹੀਂ ਪੇਖੋ ਇਹ ਦੁਖ ਕਾ ਸੋ ਕਹੋ ਰੀ ਹੈ ਮੇਰੀ ਸੇਜਾ ਦੇ ਚ ਹੈ ਮੇਰੇ ਘਰ ਦੇ ਚ ਦਿਖਾਈ ਨਹੀਂ ਦਿੰਦਾ ਮਹਿਸੂਸ ਨਹੀਂ ਹੁੰਦਾ ਇਹ ਦੁੱਖ ਮੈਂ ਕਿਸ ਨੂੰ ਸੁਣਾਵਾਂ ਸਭ ਤੋਂ ਵੱਡਾ ਦੁੱਖ ਵਸਤੂ ਘਰ ਦੇ ਚ ਪਈ ਹੈ ਪਰ ਪਤਾ ਨਹੀਂ ਪਰਮ ਸੁਖ ਜੀਵਨ ਦੇ ਵਿੱਚ ਪਿਆ ਹੈ ਲੇਕਿਨ ਪਰਮ ਸੁਖ ਮਿਲ ਨਹੀਂ ਰਿਹਾ ਆਤਮ ਪ੍ਰਕਾਸ਼ ਸਰੀਰ ਦੇ ਵਿੱਚ ਹੈ ਪਰ ਉਸ ਨਾਲ ਸੰਬੰਧ ਨਹੀਂ ਜੁੜਿਆ ਉਹ ਆਤਮ ਪ੍ਰਕਾਸ਼ ਕਿੱਥੇ ਹੈ ਅਨੇਕਾਂ ਤਰ੍ਹਾਂ ਦੀਆਂ ਵਿਆਖਿਆ ਨੇ ਗੁਰਗ੍ਰੰਥ ਸਾਹਿਬ ਵਿੱਚ ਇਹ ਵੀ ਵਿਆਖਿਆ ਹੈ ਕਿ ਸਰੀਰ ਸਰੋਵਰ ਪੀਥਰੇ ਆਛੇ ਕਮਲ ਅਨੂਪ ਇਸ ਨੂੰ ਸਮਾਣ ਭਾਰਤ ਦੇ ਸੰਤਾ ਨੇ ਮੰਨੇ ਕਿ ਆਤਮ ਪ੍ਰਕਾਸ਼ ਅੰਦਰ ਇੰਜ ਖਿੜਿਆ ਹੋਇਆ ਹੈ ਜੈਸੇ ਕਿ ਕਮਲ ਦਾ ਫੁੱਲ ਆਛੇ ਕਮਲ ਅਨੂਪ ਗੁਰਗਨ ਸਾਹਿਬ ਜੀ ਮਹਾਰਾਜ ਦੀ ਪੰਗਤੀ ਕਿ ਕਮਲ ਹਜ਼ਾਰਾਂ ਪੰਖੜੀਆਂ ਵਾਲਾ ਹੈ ਹੈ ਕਿਹੜੀ ਥਾਂ ਤੇ ਇਹਨੂੰ ਸਮਸਤਕ ਵਿੱਚ ਮੰਨਦੇ ਨੇ ਖੋਪੜੀ ਵਿੱਚ ਮਸਤਕ ਸਰੀਰ ਦੇ ਵਿੱਚ ਬਹੁਤ ਵੱਡਾ ਕੀਮਤੀ ਹਿੱਸਾ ਹੈ ਬਹੁਤ ਕੀਮਤੀ ਮਹਾਨ ਹਿੱਸਾ ਕਹਾਦ ਕਾਲ ਤੋਂ ਇਸ ਮਸਤਕ ਦੀ ਹਿਫਾਜ਼ਤ ਹੁੰਦੀ ਆਈ ਇੱਕ ਤੇ ਹੈ ਬਾਹਰੋਂ ਹਿਫਾਜ਼ਤ ਇੱਕ ਅੰਦਰੋਂ ਹਿਫਾਜ਼ਤ ਬਾਹਰੋਂ ਹਿਫਾਜ਼ਤ ਕਰਤੇ ਪੁਰਖ ਨੇ ਦਿੱਤੇ ਕਿ ਉਹਨੇ ਮਸਤਕ ਦੇ ਉੱਤੇ ਬਹੁਤ ਵੱਡੇ ਕੇਸ ਦਿੱਤੇ ਵਾਲ ਦਿੱਤੇ ਨੇ ਕੇਸ ਦਿੱਤੇ ਨੇ ਜੋਗੀ ਲੋਗ ਇਹਨਾਂ ਕੇ ਸਾਨੂੰ ਹੋਰ ਲੰਬਾ ਕਰ ਲੈਂਦੇ ਸਨ ਜਟਾਵਾਂ ਬਣਾ ਲੈਂਦੇ ਸਨ ਬੜਾ ਦਾ ਦੁੱਧ ਪਾ ਕੇ ਗਲਬਨ 2-2 3-3 ਗਜ਼ ਲੰਬੀਆਂ ਜਟਾਵਾਂ ਕਰਕੇ ਉਹਨਾਂ ਦਾ ਜੋੜਾ ਬਣਾਣਾ ਤੇ ਜਦ ਮਖਸਕ ਸਤ ਪੁੱਛਿਆ ਗਿਆ ਕਿ ਇਸ ਇਤਨੇ ਲੰਬੇ ਕਿਉਂ ਕਰ ਰਹੇ ਬੋੜ ਦਾ ਦਰਖਤ ਇੱਥੇ ਤੇ ਦੇਖਣ ਨੂੰ ਨਹੀਂ ਮਿਲਿਆ ਭਾਰਤ ਦੇ ਚ ਕਾਫੀ ਹੈ ਉਹਦਾ ਜਿਹੜਾ ਦੁੱਧ ਹੈ ਉਹ ਕੇਸ ਨੂੰ ਲੰਬਾ ਕਰ ਦਿੰਦਾ ਹੈ ਹਕਮਤ ਵੈਦਿਕ ਅਸੂਲਾਂ ਦੇ ਮੁਤਾਬਕ ਤੇ ਜੋਗੀ ਲੋਕ ਇਹ ਜ਼ਿਆਦਾ ਪਾਉਂਦੇ ਨੇ ਮਸਤਕ ਦੇ ਚ ਕੇਸ ਬਹੁਤ ਲੰਬੇ ਹੋ ਜਾਂਦੇ ਨੇ 3 3 ਮੀਟਰ ਔਰ ਬਹੁਤ ਵੱਡਾ ਜੂੜਾ ਉਹਨਾਂ ਦੇ ਸਿਰ ਦੇ ਉੱਤੇ ਬਣਦਾ ਹੈ ਫੁੱਛਣ ਤੇ ਦੱਸਦੇ ਨੇ ਕਿ ਜੋ ਅਸੀਂ ਅਭਿਆਸ ਕਰਦੇ ਹਾਂ ਮਸਤਕ ਦੇ ਸ਼ਕਤੀ ਜਮਾ ਹੁੰਦੀ ਹੈ ਉਸ ਸ਼ਕਤੀ ਨੇ ਦਸਵੇਂ ਦਵਾਰ ਨੂੰ ਖੋਲਣਾ پر وہ شکتی کدرے زائل نہ ہو جائے چلی نہ جائے خارج نہ ہو جائے یہ اِسی اوپر کیس اس ڈھنگ سوار کی رکھ دیں پھر کچھ سمجھ آئی گل کہ برامنا دے براہمن یہ گل ہے کہ ننگے سر وید پاٹ نہیں کرنا سر تے کپڑا بننا مسلمانوں کے بھی ہے ننگے سر نماز نہیں پڑھنے میں تے ایران دی جو محمد صاحب دی تصویر ویکھی انہیں بقیدہ دستار سجائی گئی ہے سنی مسلمان تصویر نہیں بنا دے پر شیعہ بنا دے نہیں. شیعہ مسلمان انہوں نے جو حضرت علی دی تصویر بنائی ہے تے محمد صاحب دی باقاعدہ دستار ہے ننگے سر نماز پڑھن دی بالکل ممانیت ہے ਤੇ ਗੁਰੂ ਘਰ ਵਿੱਚ ਤੇ ਬਹੁਤ ਸਖਤੀ ਨਾਲ ਹਿਦਾਇਤ ਕਰ ਦਿੱਤੀ ਗਈ। ਔਰ ਉਹਨੇ ਅਰਜ਼ ਕਰਾਂ ਨਵੇਂ ਦੇਨ ਨੇ ਇਹ ਬਹੁਤ ਪੁਰਾਣੇ ਸਮੇਂ ਤੋਂ ਗਲਬੋਧ ਵਿੱਚ ਆ ਗਈ ਸੀ, ਸਮਝ ਵਿੱਚ ਆ ਗਈ ਸੀ ਕਿ ਮਸਤਕ ਬੜਾ ਕੀਮਤੀ ਹੈ। ਜੇ ਦੀ ਬਾਰੋਂ ਦੀ ਹਿਫਾਜ਼ਤ ਚਾਹੀਦੀ ਹੈ। ਤੋਂ ਕੇਸ ਕਰਦੇ ਨੇ ਹਿਫਾਜ਼ਤ ਤੇ ਕਈ ਦਫਾ ਕੇਸ ਵੀ ਪੂਰਨ ਨਹੀਂ ਕਰਦੇ। ਤੋਂ ਦਸਤਾਰ ਦੀ ਲੋੜ ਪੈ ਗਈ। ਇਸ ਵਾਸਤੇ ਦਸਤਾਰ ਸਾਡਾ ਧਾਰਮਿਕ ਲਿਬਾਸ ਹੈ ਇਹਨੂੰ ਆਮ ਪਹਿਰਾਵਾ ਜਿਸਮਾਨੀ ਨਾ ਸਮਝ ਲੈਣਾ ਇਹ ਸਾਡਾ ਇੱਕ ਧਾਰਮਿਕ ਪਹਿਰਾਵਾ ਹੈ ਇਹ ਸਾਡਾ ਇੱਕ ਧਾਰਮਿਕ ਚਿੰਨ੍ਹ ਹੈ ਇਕਨਿਕੇ ਦੀ ਗਾਥਾ ਕਹੇ ਕਿ ਮੈਂ ਕਲ ਦੇ ਪ੍ਰਕਰਨ ਨੂੰ ਅਗਾ ਵਧਾਣਾ ਸਾਡੇ 3000 ਸਾਲ ਲਿਕ ਪੁਰਾਣੀ ਗਾਥਾ ਹੈ ਕਿ ਸੁਦਾਮਨ ਸ੍ਰੀ ਕ੍ਰਿਸ਼ਨ ਨੂੰ ਮਿਲਣ ਵਾਸਤੇ ਗਿਆ ਕਿਸ ਪਰਿਸਥਿਤੀ ਵਿੱਚ ਗਿਆ ਇੱਕ ਲੰਬੀ ਚੌੜੀ ਗੱਥਾ ਇਸ ਨੂੰ ਮੈਂ ਨਹੀਂ ਛੇੜਨਾ ਪਰ ਮੂਲ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਹੂਏ ਇਸ ਪ੍ਰਸੰਗ ਨੂੰ ਕਵੀ ਨਿਰੋਤਮ ਨੇ ਆਪਣੇ ਢੰਗ ਨਾਲ ਲਿਖਿਆ ਹੈ ਤੇ ਕਵੀ ਨਿਰੋਤਮ ਗਾਲਬਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਮਕਾਲੀ ਹੈ ਬਹੁਤ ਪੁਰਾਣਾ ਕਵੀ ਸੰਸਕ੍ਰਿਤ ਤੇ ਬ੍ਰਿਜ ਭਾਸ਼ਾ ਦੇ ਵਿੱਚ ਇਸ ਦੀਆਂ ਬਹੁਤ ਸਾਰੀਆਂ ਰਚਨਾਵਾਂ ਹਨ ਸੁਦਾਮਾ ਜੈਸੇ ਪਹੁੰਚਦਾ ਹੈ ਦਵਾਰਕਾ ਦਵਾਰਪਾਲ ਰੋਕਦਾ ਹੈ ਮਹਿਲਾਂ ਦੇ ਬਾਹਰ ਖੜਾ ਸੰਤਰੀ ਰੋਕਦਾ ਹੈ ਉਹ ਹੱਥ ਜੋੜਦਾ ਹੈ ਤੇ ਕਹਿੰਦਾ ਮੈਂ ਕ੍ਰਿਸ਼ਨ ਦਾ ਬਾਲ ਸਖਾ ਮਿੱਤਰ ਹਾਂ ਤੂੰ ਅੰਦਰ ਜਾ ਕੇ ਕਹਿ ਦੇ ਬਹੁਤੇ ਤਰਲੇ ਕਰਨ ਤੇ ਉਹ ਮੰਨ ਗਿਆ ਤੇ ਸੰਤਰੀ ਦਵਾਰਪਾਲ ਜੈਸੇ ਅੰਦਰ ਜਾਂਦਾ ਹੈ ਉਹਨੇ ਸ੍ਰੀ ਕ੍ਰਿਸ਼ਨ ਨੂੰ ਕਹਿ ਦਿੱਤਾ ਤੁਹਾਡਾ ਬਾਲ ਸਖਾ ਮਿੱਤਰ ਆਇਆ ਹੈ کرشن جی پچھن لگے دی ویش بوشا کی ہے پہرا کی ہے پرانے سمے ہندوستان بچ پہراوے تو پہچانے جاندے سن یہ خطری ہے برامن ہے شودر ہے ویش ہے راج کمار ہے سنیاسی ہے بیراغی ہے جوگی ہے ہر ورندہ ہر فرقے دا ہر دھارمک ٹولے دا اپنا سی تے پیراوے تو ایک دم پتا چل جاندہ سی کون نہیں تو کشن نے پوچھ لیا میرے متر پر پہرا کی پر گاما مہاراج ہے کہ ہے تھوڑا بال سکھا متر پگ کوئی نی افسوس ہے میم حیرانگی ہے कि ਤੁਹਾਡਾ ਬਾਲ ਸਖਾ ਮਿੱਤਰ ਹੋਵੇ ਤੇ ਸਰਤੇ ਪੱਗ ਕੋ ਨਹੀਂ ਗਲਬਨ 5.5 ਸੌ ਸਾਲ ਹੋ ਗੁਜ਼ਰੇ ਨੇ ਇਸ ਮਹਾਪੁਰਸ਼ ਨੂੰ ਜਿਸ ਨੇ ਪ੍ਰਸੰਗ ਲਿਖਿਆ ਤੇ ਤਿੰਨ 3.5 ਹਜ਼ਾਰ ਸਾਲ ਹੋ ਗੁਜ਼ਰੇ ਨੇ ਕ੍ਰਿਸ਼ਨ ਤੇ ਸਦਾ ਨੇ 3.5 ਹਜ਼ਾਰ ਸਾਲ ਪਹਿਲੇ ਲਈ ਪੱਗ ਦੀ ਅਹਿਮੀਅਤ ਸੇ दस्तार दी अहमियत سی પ્રસંગ ਬਹੁਤ ਲੰਬਾ ਹੈ ਮੁਖ्तसर میں arz ਕੀਤੀ ਕਿ ਜਦ ਤੁਹਾਡਾ ਬਾਲ ਸਖਾ ਮਿੱਤਰ ਹੈ ਤੇ ਗੁਰੂ ਭਾਈ ਹੈ ਸਿਰ ਤੇ ਪੱਗ ਕੋਈ ਨਹੀਂ اور ਵਿਚਾਰਾ واقعی ਦਸਤਾਰ ਖਰੀਦ ਨਹੀਂ ਸਕਦਾ ਸੀ ਮੁੱਲ ਨਹੀਂ ਲੈ ਸਕਦਾ ਸੀ ਮੁਫਲਸੀ ਸੀ પગ ਲੈ ਨਹੀਂ ਸਕਦਾ ਸੀ ਮੁਫਲਸੀ ਦੇ ਕਾਰਨ ਕਰਕੇ ਸੁਦਾਮੇ ਦੀ ਪੱਗ ਲੈ ਗਈ ਕਈ ਗੁਰਸਿੱਖ ਦੇਖਦੇ ਆਂ ਅਮੀਰੀ ਦੇ ਕਾਰਨ ਕਰਕੇ ਇਹਨਾਂ ਦੀ ਪੱਗ ਲੈ। ਗਰੀਬੀ ਨੇ ਉਹਨਾਂ ਦੀ ਉਸ ਦੀ ਪੱਗ ਲਵਾ ਦਿੱਤੀ। ਬਹੁਤਿਆਂ ਦੀ ਪੱਗ ਅਮੀਰੀ ਨੇ ਲਵਾ ਦਿੱਤੀ। ਇਹ ਦੋਵੇਂ ਆਪਣੇ ਆਪਣੇ ਢੰਗ ਦੀਆਂ ਕਮਜ਼ੋਰੀਆਂ ਹੁੰਦੀਆਂ। ਸਿਰ ਤੇ ਪੱਗ ਨਾ ਝਗਾ ਤਨ ਪਰਬ ਜਾਣੇ ਕੇ ਆਏ ਬਸੇ ਹੋਏ। ਕਹੇ ਗਾਮਾ ਪ੍ਰਭੂ ਸਿਰ ਤੇ ਪੱਗ ਕੋਈ ਨਹੀਂ। ਤੇ ਪਗ ਦੀ ਲੋੜ ਕਿਉਂ ਪੈ ਗਈ ਜਦ ਬੰਦਾ ਨਾਮ ਜਪਦਾ ਹੈ ਸ਼ਕਤੀ ਤੇ ਮਸਤਕ ਦੇ ਜਮਾ ਹੁੰਦੀ ਹੈ ਜਿਹਨੂੰ ਯੋਗੀ ਕਹਿੰਦੇ ਨੇ ਕੁਡਲਨੀ ਜਾਗੀ ਜਿਹਨੂੰ ਗੁਰਮਤ ਕਹਿੰਦੀ ਹੈ ਮਨ ਜਾਗਾ ਸੋਇਆ ਮਨ ਜਾਗਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾ ਤੇ ਮਨ ਜਦ ਜਾਗਦਾ ਤੇ ਬੜੀ ਪਰਮ ਸ਼ਕਤੀ ਪੈਦਾ ਹੁੰਦੀ ਬੜੀ ਤਾਕਤ ਹੈ ਬੜੀ ਗੱਲ ਹੈ ਉੰਜ ਵੀ ਜੋ ਕੁਝ ਅਸੀਂ ਕਰ ਰਹੇ ਆ ਮਨ ਦੀ ਸ਼ਕਤੀ ਨਾਲ ਕਰ ਰਹੇ ਆ ਪਰ ਮਨ ਦੀ ਸ਼ਕਤੀ ਪੂਰਨ ਤੌਰ ਤੇ ਜਾਗੀ ਨਹੀਂ ਅੱਧੀ ਤੋਂ ਵੀ ਘੱਟ ਜਾਗੀ ਹੋਈ ਹੈ ਅਸੀਂ ਜੋ ਵੇਖ ਰਹੇ ਆ ਮਨ ਕਰਕੇ ਵੇਖ ਰਹੇ ਆ ਮੇਰੇ ਤਨ ਦੀ ਗੱਲ ਨਹੀਂ ਅਸੀਂ ਜੋ ਬੋਲ ਰਹੇ ਆ ਜੋ ਸੁਣ ਰਹੇ ਆ ਮਨ ਕਰਕੇ ਸੁਣ ਰਹੇ ਆ ਇਹਦਾ ਇੱਕ ਸਬੂਤ ਨਿਕਾ ਜੇ ਆ ਮੈਂ ਦੇਣਾ ਕਿ ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ ਹੈ ਦੂਸਰਾ ਸੁਣ ਰਿਹਾ ਹੈ ਤੇ ਅਚਨ ਚੇਤ ਸੁਣਨ ਵਾਲਾ ਕਹਿੰਦਾ ਮਿੱਤਰ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਵੀ ਤੂੰ ਕਿਉਂ ਨਹੀਂ ਸੁਣੇ ਜਦ ਬੋਲਣ ਵਾਲਾ ਇਤਨਾ ਉੱਚੀ ਬੋਲ ਰਿਹਾ ਹੈ ਫਿਰ ਤੂੰ ਕਿਉਂ ਨਹੀਂ ਸੁਣੇ ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ ਤੇ ਜੇ ਮਨ ਚਲਾ ਗਿਆ ਨਹੀਂ ਸੁਣ ਸਕੋਗੇ ਸੁਣਨਾ ਤੇ ਮਨ ਨੇ ਇੱਕ ਬੰਦਾ ਬੋਲ ਰਿਹਾ ਹੁੰਦਾ ਤੇ ਬੋਲਦਿਆਂ ਹੀ ਬੋਲਦਿਆਂ ਕਹਿ ਦਿੰਦਾ ਮਿੱਤਰ ਜਰਾ ਦੱਸੀ ਹੁਣੇ ਨੇ ਕੀ ਆਖਿਆ ਮੈਂ ਕੀ ਬੋਲ ਗਏ ਵੇ ਬੋਲਦਾ ਤੂੰ ਤੇ ਤੇ ਪੁੱਛਦਾ ਦੂਜੇ ਤੂੰ ਐਸਾ ਕਿਉਂ ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ ਇਹਨਾਂ ਅੱਖਾਂ ਨਾਲ ਮਨ ਨਾ ਹੋਵੇ ਆਪਣੇ ਘਰ ਨਹੀਂ ਜਾ ਸਕੂਗਾ ਮੇਰੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਕਈ ਘਟਨਾਵਾਂ ਘਟੀਆਂ ਮੈਂ ਇੱਕ ਇੱਕ ਸਥਾਨ ਤੇ ਸ੍ਰੀ ਜਪਜੀ ਸਾਹਿਬ ਦੀ ਕਥਾ ਕਰ ਰਿਹਾ ਸੀ ਰਿਆਸ਼ ਮੇਰੀ ਦੂਸਰੇ ਗੁਰਦੁਆਰੇ ਤੇ ਦੋਵਾਂ ਗੁਰਦੁਆਰਿਆਂ ਵਿੱਚ ਫਾਸਲਾ ਸਿਰਫ 1 ਫਰਲਾਂਗ ਦਾ ਸੀ ਸਵੇਰੇ ਜਾ ਮੈਂ ਗੁਰਦੁਆਰੇ ਦੀ ਤਰਫ ਚੱਲਿਆ ਜਿੱਥੇ ਮੈਂ ਕਥਾ ਕਰਨੀ ਸੀ ਗੁਰਦੁਆਰੇ ਦੇ ਕੋਲੋਂ ਹੀ ਲੰਘ ਗਿਆ ਤੇ ਅੱਗੇ ਜਿਉਂ ਚੌਕ ਤੇ ਪਹੁੰਚਿਆ ਤੇ ਮੈਨੂੰ ਖਿਆਲ ਆਇਆ ਬਈ ਗੁਰਦੁਆਰਾ ਤੇ ਮੈਂ ਪਿੱਛੇ ਛੱਡ ਆਇਆ ਜਾਣਾ ਮੈਂ ਗੁਰਦੁਆਰੇ ਸੇ ਪਹੁੰਚਣਾ ਮੈਂ ਗੁਰਦੁਆਰੇ ਅੱਖਾਂ ਵੀ ਖੁੱਲੀਆਂ ਆਇਆ ਗੁਰਦੁਆਰੇ ਦੇ ਕੋਲੋਂ ਲੰਘ ਆਇਆ ਮੈਂ ਗੁਰਦੁਆਰੇ ਨਹੀਂ ਜਾ ਸਕਿਆ ਉਸ ਦਿਨ ਇਹ ਪੂਰਨ ਤੌਰ ਤੇ ਮੈਨੂੰ ਸੋਚਣਾ ਪਿਆ ਕਿ ਅੱਖਾਂ ਨਾਲ ਮਨ ਨਹੀਂ ਤਾਂ ਅੱਖਾਂ ਟਿਕਾਣੇ ਤੇ ਨਹੀਂ ਪਹੁੰਚਾਂਗੇ ਕੰਨਾਂ ਨਾਲ ਮਨ ਨਹੀਂ ਸੁਣ ਨਹੀਂ ਸਕੋਗੇ ਭੋਜਨ ਕੋਈ ਇੱਛਾ ਕਰੇ ਮਨ ਨਹੀਂ ਹੈ ਪਤਾ ਹੀ ਨਹੀਂ ਚੱਲਣਾ ਕੀ ਛੱਕ ਗਿਆ ਕੀ ਖਾਧਾ ਇਸ ਦਮੇ ਜ਼ਤੀ ਤਜਰਬਾ ਕੀਤਾ 나ਗਪੁਰ ਇੱਕ ਸੱਜਣ ਪ੍ਰਸ਼ਾਦਾ ਲੈ ਕੇ ਆਇਆ ਤੇ ਇਧਰ ਮੇਰੀ ਗੱਡੀ ਆ ਗਈ ਮਨ ਨੂੰ ਕਹਿ ਲੇ ਕਿ ਛਕ ਲੋ ਅਜੇ 10-15 ਮਿੰਟ ਗੱਡੀ ਠਹਿਰਨੀ ਹੈ ਤਾਂ ਮੈਂ ਜਲਦੀ ਜਲਦੀ ਸਮਨ ਮੇਰਾ ਗੱਡੀ 'ਚ ਤੇ ਆਖਰ ਬਿਠਾਣ ਲੱਗਿਆ ਮੈਨੂੰ ਪੁੱਛਣ ਲੱਗਾ ਗਏ ਨਹੀਂ ਜੀ ਪ੍ਰਸ਼ਾਦਾ ਠੀਕ ਬਣਿਆ ਰਸਦਾਇਕ ਸੀ ਮੈਂ ਕਿ ਕੁਛ ਨਾ ਕੁਛ ਮੈਨੂੰ ਤਾਂ ਕੁਛ ਨਹੀਂ ਪਤਾ ਮੈਂ ਕੀ ਖਾਗਾ ਮਨ ਗੱਡੀ 'ਚ ਸੀ ਚੜਨਾ ਸੀ ਬੈਠਣਾ ਸੀ ਮਨ ਇੱਕ ਬੜੀ ਪਰਬਲ ਸ਼ਕਤੀ ਹੈ ਪਰ ਇਹ ਪੂਰਨ ਪ੍ਰਮਾਤਮਾ ਦੇ ਦਿੱਤੀ ਹੈ ਤੇ ਇਹਦਾ 1/10 ਹਿੱਸਾ ਦਸਵਾਂ ਹਿੱਸਾ ਉਹ ਜਾਗਿਆ ਆ ਬਾਕੀ 9 ਹਿੱਸੇ ਸੁੱਤੇ ਪਏ ਉਹਨੂੰ ਜਗਾਣਾ ਹੈ ਕੀਰਤਨ ਨਾਲ ਕਥਾ ਨਾਲ ਜਪ ਨਾਲ ਤਪ ਨਾਲ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਦਾ ਹੈ ਮਨ ਸੁੱਤਾ ਤੇ ਮਨ ਜੀਵਨ ਸ਼ਕਤੀ ਹੈ ਸ਼ਕਤੀ ਸੁੱਤੀ ਪਈ ਹੈ ਤੇ ਇਹਨੂੰ ਯੋਗੀ ਕਹਿੰਦੇ ਨੇ ਕੁੰਡਲਨੀ ਸੁੱਤੀ ਪਈ ਹੈ ਕੁੰਡਲ ਨੇ ਕੁੰਡਲ ਨੇ ਉਹਨਾਂ ਨੇ ਇਸ ਵਾਸਤੇ ਕਹਿ ਦਿੱਤਾ ਕਿ ਇਹ ਮਾਨਸਿਕ ਸ਼ਕਤੀ ਇਹ ਜੀਵਨ ਸ਼ਕਤੀ ਇਹ ਚੇਤਨ ਸ਼ਕਤੀ ਕੁੰਡਲ ਮਾਰ ਕੇ ਪਈਏ ਕੁੰਡਲ ਤੇ ਕੱਲ ਮੈਂ ਅਰਜ਼ ਕੀਤੀ ਸੀ ਇਹ ਜੋ ਕੜਾ ਹੈ ਇਹਨੂੰ ਸੰਸਕ੍ਰਿਤ ਦੇ ਵਿੱਚ ਕੁੰਡਲ ਕਹਿੰਦੇ ਨੇ ਜੋ ਗੋਲਕਾਰ ਚੀਜ਼ ਹੋਵੇ ਗੋਲਾਕਾਰ ਉਹਨੂੰ ਕੁੰਡਲ ਕਹਿੰਦੇ ਨੇ ਉਹ ਜੋ ਸ਼ਕਤੀ ਇੰਜ ਕੁੰਡਲ ਮਾਰ ਕੇ ਪਈਏ ਸਰੀਰ ਦੇ ਵਿੱਚ ਤੇ ਪਰਮ ਆਨੰਦ ਪਰਮ ਪ੍ਰਕਾਸ਼ ਤੇ ਹਜ਼ਾਰਾਂ ਪੰਖੜੀਆਂ ਵਾਲਾ ਜੋੜਾ ਕਮਲ ਹੈ ਉਹ ਇਸ ਮਸਤਕ ਦੇ ਚ ਵੇਖਣਾ ਕਿਸ ਨੇ ਉਸ ਕਮਲ ਨੂੰ ਰਸ ਕਿਸ ਨੇ ਮਾਣਨਾ ਹੈ ਉਸ ਕਮਲ ਦਾ ਉਸ ਸ਼ਕਤੀ ਨੇ ਜੋ ਸੁੱਤੀ ਪਈ ਹੈ ਰਸ ਕਿਸ ਨੇ ਮਾਣਨਾ ਹੈ ਉਸ ਮਨ ਨੇ ਜੋ ਸੁੱਤਾ ਪਿਆ ਰਸ ਕੋਲ ਹੈ ਰਸ ਨਹੀਂ ਆ ਰਿਹਾ ਕਿਉਂ ਨਹੀਂ ਆ ਰਿਹਾ ਜਿਹਨੇ ਰਸ ਮਾਣਨਾ ਹੈ ਉਹ ਸੁੱਤਾ ਹੈ ਐਨੇ ਮਹਿਰਸ ਕਰਾ ਤੇ ਇਸ ਚੱਕਰੇ ਛੁਣ ਨਾ ਪੈਣਾ ਆਪਾਂ ਜਾਗੇ ਹੋਇਆ ਇਸ ਜਾਗਣੇ ਨੂੰ ਜਾਗਣਾ ਨਹੀਂ ਮੰਨਿਆ ਗੁਰਬਾਣੀ ਇਹ ਕੋਈ ਜਾਗਣਾ ਨਹੀਂ ਹੈ ਹਰ ਇੰਦਰਾ ਤੇ ਮਨ ਸਾਡਾ ਸੁੱਤਾ ਪਿਆ ਹੈ ਕਿਉਂਕਿ ਮਨ ਸੁੱਤਾ ਪਿਆ ਤੇ ਉਹਨੇ ਇੰਦਰੀਆਂ ਨੂੰ ਵੀ ਸੁਲਾ ਕੇ ਰੱਖਿਆ ਹੈ ਨੈਨੋ ਨੀਂਦ ਪਰਦ੍ਰਿਸ਼ਟ ਵਿਕਾਰ ਸਰਮਨ ਸੋਏ ਸੁਨ ਨਿੰਦ ਵਿਚਾਰ ਰਸਨਾ ਸੋਈ ਲੋਭ ਮੀਠੇ ਸਾਧ ਮਨ ਸੋਇਆ ਮਾਇਆ ਬਿਸਮਾਦ ਇਸ ਗ੍ਰਹਿ ਮੇ ਕੋਈ ਜਾਗਰਤ ਰਹੇ ਸਾਬਤ ਵਸਤ ਉਹ ਆਪਣੀ ਲਹੇ ਇਸ ਗ੍ਰਹਿ ਮੇ ਇਹ ਮਨੁੱਖਾ ਤਨ ਪਾ ਕੇ ਸਤਿਗੁਰ ਕਹਿੰਦੇ ਕੋਈ ਜਾਗਰਤ ਰਹੇ ਕੋਈ ਤੇ ਜਿਹੜਾ ਕੋਈ ਲਵਜ਼ ਹੈ ਨਾ ਇਹ ਕਿਧਰੇ ਸੈਂਕੜਿਆਂ ਚ ਇੱਕ ਨਾ ਸਮਝ ਲੈਣਾ ਲੱਖਾਂ ਚ ਕੋਈ ਇੱਕ ਬਾਕੀ ਸਭ ਸੁੱਤੇ ਹੈ ਸਾਰਾ ਜਗਤ ਸੁੱਤਾ ਹੋਇਆ ਜਾਗਿਆ ਹੋਇਆ ਤੁਮੈਂ ਅਰਜ਼ ਕਰਾਂ ਤੁਹਾਡੇ ਇਸ ਏਰੀਏ ਦੇ ਵਿੱਚ ਸਰੋਥਾਲ ਦੇ ਏਰੀਏ ਵਿੱਚ ਇੱਕ ਵੀ ਜਾਗਿਆ ਹੋਇਆ ਹੋਵੇ ਨਾ ਸਾਰਿਆਂ ਨੂੰ ਜਗਾ ਕੇ ਰੱਖੇਗਾ ਇੱਕ ਵੀ ਜਾਗਿਆ ਹੋਵੇ ਪਰ ਬੇਸ਼ਤਰ ਸੁੱਤੇ ਪੈ ਨੇ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਹੈ ਖੁਫਤਾ ਰਾ ਖੁਫਤਾ ਕੇ ਕੋ